ਹਾਂ ਵੀ ਮਿੱਤਰੋ, ਪਹੁੰਚੇ ਆਂ ਬਈ ਆਪਾਂ ਅੱਜ ਕੁੱਕੀ ਵਾਲਿਆਂ ਕੋਲੇ, ਬਾਈ ਘਰਿਆਂ ਕੋਲੇ ਡੈਕ ਲਵਾਉਣ। ਤੇ ਸਪੈਸ਼ਲ ਪੇਟੀ ਬਣਵਾਈ ਆਪਾਂ ਬਾਈਆਂ ਤੋਂ, ਤਿਆਰ ਕਰਵਾਈ ਆ ਥੱਲੇ ਮਰਗਾੜਾਂ ਚ ਲਾਉਣ ਨੂੰ। ਬਾਰਾਂ ਇੰਚੀ, ਪਹਿਲਾਂ ਆਪਣੇ ਸੋਲਾਂ ਇੰਚੀ ਲੱਗਿਆ ਵਾ ਸੀ ਤਿੰਨਾਂ ਵਾਲਾ, ਤੇ ਉਹ ਬਈ ਉੱਤੇ ਲੋਟ ਨਹੀਂ ਆਉਂਦਾ ਸੀ, ਟਰੈਕਟਰ ਭੱਜਦਾ ਕਰਕੇ ਉੱਤੋਂ ਹੁੱਡ ਹਿਲਾ ਦਿੰਦਾ ਸੀ। ਤੇ ਸਪੈਸ਼ਲ ਪੇਟੀ ਛੋਟੀ ਬਣਵਾਈ ਆ ਹੁਣ, ਤੇ ਦਿਖਾਉਂਦੇ ਆ ਤੁਹਾਨੂੰ। ਬਾਈ ਲੱਗੇ ਪਏ ਆ ਬਣਾਉਣ, ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ, ਬੂਫਰ ਕਸਣ ਵਾਲੇ ਰਹਿ ਗਏ। ਥੋੜ੍ਹਾ ਬਾਈ ਲੱਗੇ ਪਏ ਆ।
ਉੱਥੇ ਨਹੀਂ, ਇੱਥੇ ਪਈ ਰਹਿੰਦੇ ਨੇ।
ਉਹ ਪਈ ਆ ਚਾਰ ਬੂਫਰਾਂ ਵਾਲੀ ਪੇਟੀ।
ਕੰਮ ਨਹੀਂ ਕਰਨਾ ਯਾਰ,
ਪਿੱਛੇ ਤੋਂ ਲਾਵਾਂ ਕਰਾਂਗੇ ਅਸੀਂ। ਉਹ ਉੱਥੇ ਜਾਊਗੀ।
ਉਹ ਥੱਲੇ ਥੱਲੇ ਬਾੜ
ਉਹ ਉੱਥੇ ਜਾਊਗੀ। ਥੱਲੇ ਵੀ ਕਿਉਂ ਤਾਂ ਰੱਖੇ ਆ ਤਾਂ
ਉਹ ਪਈ ਆ। ਉਹ ਆਪਣੀ ਪੇਟੀ ਤਿਆਰ ਹੋਈ ਜਾਂਦੀ ਆ ਸਾਹਮਣੇ।
ਤਾਰ ਵੀ ਕਿੱਥੋਂ ਪਾਊ ਇਹ ਯਾਰ? ਫਿਰ ਮੈਂ ਪੱਟ ਦੇਣਾ ਸਭ ਕੁਝ ਵਿਚਾਲੇ ਖੜੀ।
ਤਾਂ ਇੱਥੋਂ ਤਾਂ ਇਹਨੇ ਵਿਚਾਲੇ ਆ ਜਾਣਾ।
ਲਾਈ ਜਾਂਦਾ ਬਾਈ ਲਾਈਟਾਂ ਲੂਟਾਂ।
ਮੈਂ ਅੰਦਰ ਬੈਠਾ, ਛੇਤੀ ਮੰਨ ਗਿਆ ਓਏ।
ਤੁਸੀਂ ਵੇ ਕਰਨ ਹੀ ਨਹੀਂ ਦਿੰਦੇ ਯਾਰ ਜਵਾਕ ਨੂੰ ਕੰਮ।
ਤੇ ਆ ਬਾਈ ਜੀ, ਬਾਈਆਂ ਕੋਲੇ ਆਪਣੇ ਪੁਰਾਣੇ ਸਿਸਟਮ ਵੀ ਹੋਰ ਪਏ ਹੁੰਦੇ ਆ ਵਧੀਆ, ਐਂ ਪਏ ਖਰਾਬ ਜਿਹੇ ਲੱਗਦੇ ਆ, ਇਹ ਸਾਫ਼ ਸੂਫ ਕਰਕੇ ਤਾਂ ਵਧੀਆ ਬਣ ਜਾਂਦੇ ਆ, ਜਿਵੇਂ ਬੰਦਾ ਲਾਹ ਕੇ ਸਿੱਟ ਜਾਂਦਾ ਕੋਈ ਤੇ ਹੋਰ ਵੱਡਾ ਲਵਾ ਲੈਂਦਾ ਜਾਂ ਨਵੇਂ ਵਧੀਆ ਮਿਲ ਜਾਂਦੇ ਬਾਈਆਂ ਤੋਂ ਪੁਰਾਣੇ ਸਿਸਟਮ ਵੀ ਇੱਥੋਂ ਭਾਲ ਕੇ ਵਧੀਆ। ਬਸ ਉੱਤੇ ਟੇਪ ਟੂਪ ਕਰਾ ਦੇ, ਪੇਟੀ ਦੀ ਹਾਲਤ ਜੀ ਖਰਾਬ ਹੋਈ ਹੁੰਦੀ ਆ, ਬਾਹਲੇ ਐਡਾ ਚੱਕਰ ਨਹੀਂ ਹੁੰਦਾ। ਜਿਹਨੇ ਬਾਈ ਨੇ ਥੋੜ੍ਹੇ ਘੱਟ ਪੈਸੇ ਲਾਉਣੇ ਆ, ਕੋਈ ਜਿਵੇਂ ਡੰਗ ਲਾਉਣਾ ਹੁੰਦਾ ਹੈਗਾ, ਉਵੇਂ ਆਹ ਪੇਟੀਆਂ ਵੀ ਤਿਆਰ ਹੋ ਸਕਦੀਆਂ ਹੈਗੀਆਂ। ਵਧੀਆ ਵੂਫਰ ਹੁੰਦੇ ਆ, ਵਧੀਆ ਪੇਟੀ ਆ, ਟੁੱਟੀ ਟੱਟੀ ਕੋਈ ਨਹੀਂ ਇਹ। ਬਾਕੀ ਆਹ ਨਵਿਆਂ ਦਾ ਕੰਮ ਤਾਂ ਚੱਲੀ ਜਾਂਦਾ ਬਾਈ, ਬਣਾਈ ਜਾਂਦੇ ਹੈਗੇ ਸਾਰਾ। ਇੱਧਰ ਸਾਰੇ ਤਰ੍ਹਾਂ ਦੀਆਂ ਪੇਟੀਆਂ ਤਿਆਰ ਕਰ ਦਿੰਦੇ ਆ ਬਾਈ ਹੋਰੀ। ਗੋਲ ਜਿਹਨੇ ਕਰਾਉਣੀ ਆ ਅੱਡ, ਜਿਹਨੇ ਜਿਹੋ ਜਿਹੀ ਤਿਆਰ ਕਰਾਉਣੀ ਉਹੋ ਜਿਹੀ ਕਰ ਦਿੰਦੇ ਆ। ਲਓ ਜੀ, ਪੇਟੀ ਹੋ ਗਈ ਆਪਣੀ ਰੈਡੀ, ਲਿਜਾਂਦੇ ਆ ਉਧਰ ਸ਼ਾਪ ਤੇ। ਉਧਰ ਜਾ ਕੇ ਡੈਕ ਬਣਿਆ ਪਿਆ ਹੈਗਾ, ਜਾ ਕੇ ਜੜ ਕੇ ਚਲਾ ਚਲੂ ਕੇ ਦਿਖਾਉਂਦੇ ਆ ਤੁਹਾਨੂੰ। ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਚਲੋ ਓਏ ਮੁੰਡਿਓ, ਚੱਕ ਲਓ, ਖੋਲ ਦੇ ਟਾਕੀ ਓਏ। ਲਓ ਜੀ, ਆ ਗਏ ਆਪਾਂ ਇਧਰ ਦੁਕਾਨ ਤੇ ਬਾਈ, ਵਰਕਸ਼ਾਪ ਤੋਂ ਚੱਕ ਲਿਆਂਦੀ ਪੇਟੀ, ਅੰਦਰ ਰੱਖਤੀ। ਆਪਣੇ ਪਿੰਡ ਵਾਲੇ ਬੰਦੇ ਇਧਰ ਕਰਾ ਕੇ ਲੈ ਗਏ ਆ ਡੈਕ ਸਹੀ, ਟੱਕਰ ਗਏ ਇੱਥੇ ਕੁਦਰਤੀ। ਆ ਬਈਆਂ ਨੇ ਕਰਤਾ ਪੈਕ ਸਿਸਟਮ, ਇਹ ਜਾਣਾਗਾ ਬਾਹਰ, ਭੇਜਤਾ ਬਈਆਂ ਨੇ ਸੈੱਟ ਕਰਕੇ, ਬੱਸ ਤੇ ਰੱਖਣਾ ਇਹ ਕੇਰਾਂ। ਤੇ ਆਪਣੇ ਵਾਲੀ ਪੇਟੀ ਪਈ ਆ ਅੰਦਰ, ਬਾਈ ਪਲੱਗ ਪਲੁੱਗ ਲਾਈ ਜਾਂਦਾਗਾ ਤੇ ਵੇਖਦੇ ਆ ਬਸ ਉਹ ਦੁਕਾਨ ਤੇ। ਹਾਂ ਵੀ ਡਾਕਟਰ, ਓਕੇ ਆ। ਆ ਪਈ ਆਪਣੀ ਪੇਟੀ, ਬਾਈ ਲਾਈ ਜਾਂਦਾ ਬਸ ਪਲੱਗ ਪਲੁੱਗ ਉਧਰ।
ਦਿਖਾਉਂਦੇ ਆ ਤੁਹਾਨੂੰ ਬਾਅਦ ਚੋਂ ਬਈ, ਹੋ ਜਾਂਦੇ ਸੈੱਟ। ਲਓ ਜੀ, ਕੱਲ ਆਪਾਂ ਲਿਆਂਦਾ ਸੀ ਡੈਕ ਤੇ ਅੱਜ ਆਪਾਂ ਕਰਦੇ ਆ ਫਿੱਟ। ਤੇ ਵਧ ਗਈ ਬੱਡੂ ਗੱਲ ਜਾਣਿਆ, ਮਾਰ ਕੇ ਵੇਖ ਪੈਰ ਤੇ। ਆ ਬੰਦੇ ਨੇ ਕਵਾੜੀ ਤਿੱਖੀ ਕਰਾਈ ਆ ਯਾਰ ਇੱਕ।
ਓਏ ਉਧਰ ਓਏ
ਕਰਦੇ ਆ ਡੈਕ ਫਿੱਟ ਅੱਜ ਬਈ, ਪੱਤੀਆਂ ਪੁੱਤੀਆਂ ਲਾਉਣ ਲੱਗੇ ਆਂਗੇ, ਲਾ ਕੇ ਤੁਹਾਨੂੰ ਵਿਖਾਵਾਂਗੇ
ਉੱਥੇ ਵੇਖ ਟੱਕ ਲਾ ਕੇ ਯਾਰ।
ਕਿਵੇਂ ਲੱਗਦਾ। ਥੱਲੇ ਲਾਉਣੇ ਕਿਰਾ।
ਓਏ ਓਏ ਲੱਕੜਾਂ ਕੱਢ ਕੇ
ਨਾਲ ਦੀ ਨਾਲ ਦੁਕਾਨਦਾਰ ਇਹ ਲਾਈਵ ਚੈੱਕ ਕਰਾਉਂਦੇ ਆ ਕਵਾੜੀ ਤਿੱਖੀ ਕਰਕੇ ਵੀ ਕੰਮ ਕਰਦੀ ਹੈ ਕਿ ਨਹੀਂ ਕਰਦੀ।
ਮਾਰ ਕੇ ਦੇਖ ਕੇ ਉੱਥੇ ਦੀ ਵੀਡੀਓ ਬਣਾ ਲਓ।
ਇਹ ਆ ਬਾਰੀ ਮੋਰੀ ਮਾਰ ਬਣਾਉਂ ਵੀ ਫਿਰ ਇਹਦੇ ਮਰੇ ਨੇ ਨੂੰ ਮਸਾਂ ਲਾਈ ਆ ਜੀ। ਬਹੁਤ ਔਖੀ ਪਾਲੀ ਆ ਇਹ, ਠੰਡ 'ਚ ਬਹੁਤ ਔਖੀ ਬਚਾਈ ਆ।
ਜਾ ਯਾਰ, ਚੈੱਕ ਤਾਂ ਕਰਕੇ ਦੇਖ।
ਬਾਕੀ ਪਰਾਲੀ ਵਾਲਾ ਉਹਦੇ ਮਾਰਨਾ ਜਿਹੜੀ ਡੇਗ ਦੇ ਤੈਨੂੰ ਕਿਹਾ ਸੁੱਕੀ ਪਈ ਆ ਉਹ।
ਮੈਂ ਕਿਹਾ ਕੋਈ ਨੀ, ਆਪੇ ਮਾਰ ਲੈਣਗੇ।
ਉਹ ਹਰੀ ਹੋਈ ਇਹਨੂੰ ਇਹਦੇ ਮਾਰਨਾ ਜਿਹਦੇ ਦੇ।
ਓ ਜੀ, ਕਰਦੇ ਆ ਫਿੱਟ। ਲਾ ਭਾਈ, ਮਿਸਤਰੀ ਦਾ ਲੱਗਿਆ ਬਾਈ ਜ਼ੋਰ। ਕਰ ਦੋ ਕਰ ਦੋ ਸੈੱਟ ਕਰਕੇ। ਆ ਗਿਆ? ਨਹੀਂ ਆਇਆ ਨਹੀਂ ਹਜੇ ਤਾਂ, ਇੱਧਰ ਤਾਂ ਨਹੀਂ ਆਇਆ। ਡਰਿਲ ਵੀ ਗਰਮ ਹੋ ਗਈ ਭਾਨਾ, ਜ਼ੋਰ ਲਾ ਲਾ। ਹਾਂਜੀ, ਲੋ ਬਈ, ਕਰਤੀ ਫਿਟਿੰਗ, ਲਾ ਤਾ ਡੈਕ ਓਕੇ ਕਰਕੇ। ਦੇਖੋ ਬਈ ਕਿਵੇਂ ਲੱਗਿਆ। ਲਓ ਜੀ, ਅੱਗੇ ਆ ਗਏ ਓਵਲ, ਪੈਂਦੀ ਆ ਪੂਰੀ ਧੱਕ। ਹੁਣ ਇਹਦੇ ਉੱਤੇ ਦੋ ਬੰਦੇ ਆਰਾਮ ਨਾਲ ਬਹਿ ਜਾ ਕਰਨਗੇ ਬਈ ਜਿਵੇਂ ਮਰਜ਼ੀ। ਨਾਲ ਹੀ ਬਣ ਗਈ ਗੱਲਬਾਤ ਐਂਡ। ਲਓ ਜੀ।